ਆਓ ਜੀ, ਜੀ ਆਇਆਂ ਨੂੰ। ਕਿਉਂ ਬਈ ਅੱਜ ਮੈਂ ਮੰਨ ਲਓ ਅਵਤਾਰ ਮਿਸਤਰੀ ਵਾਲੇ ਰੂਪ 'ਚ ਆਂ ਤੇ ਅਵਤਾਰ ਮੇਰੇ ਵਾਲੇ ਰੂਪ 'ਚ ਆ।
ਸਹੀ ਹੈ।
ਕਿਉਂਕਿ ਅਸੀਂ ਇਕੱਠੇ ਆ, ਅਸੀਂ ਇੱਕ ਦੂਜੇ ਨਾਲ ਆਤਮਾ ਲਈ ਆ ਬਦਲ। ਆਹ ਦੇਖੋ, ਇੱਟ ਐਂ ਘੁੱਕਦੀ ਐ, ਹੈਂ, ਲੱਗਦੀ ਐਂ ਆ।
ਦੂਜੇ ਲੋਟ ਮਾੜਾ ਜਿਹਾ ਨਾ ਗੇੜਾ ਜਿਹਾ ਖਵਾ।
ਐਂ।
ਬਣ ਗਈ ਗੱਲ।
ਲੈ ਵੀ ਸੱਜਣੋ, ਗੱਲ ਇਉਂ ਆ, ਅੱਜ ਸੀਗੇ ਸੇਵਾ ਤੇ, ਮਨ ਆ ਖੁਸ਼, ਆਨੰਦ ਚ ਆ। ਹੈਂ ਅਵਤਾਰ?
ਜੀ।
ਸਵਾਦ ਆਇਆ ਕਮਾਈ ਨਾਲੋਂ ਵੱਧ।
ਸਹੀ ਹੈ। ਕਮਾਈ ਤਾਂ ਆਪਾਂ ਰੋਜ਼ ਹੀ ਕਰਦੇ ਹਾਂ।
ਮੁੰਡਿਆਂ ਨੇ ਕੰਮ ਕੀਤਾ ਬਾਹਲਾ ਵਧੀਆ, ਜਿਹੜਾ ਕੰਮ ਦਿਨਾਂ ਦਾ ਕੰਮ ਘੰਟਿਆਂ 'ਚ ਕਰਤਾ ਤੇ ਕੰਮ ਕਰਤਾ ਬਹੁਤ ਕਮਾਲ। ਹੈਂ?
ਜਮਾਂ ਸਹੀ ਹੈ।
ਅਵਤਾਰ, ਸਲੇਟਾਂ ਪਾਈਆਂ, ਮੈਂ ਕਹਿੰਦਾ ਵੀ ਜਿਹੜੇ ਹਿਸਾਬ ਨਾਲ ਤੂੰ ਅਵਤਾਰ ਸਲੇਟਾਂ ਦੀ ਛੱਤ ਪਾਈ ਆ, ਟੈਕਨੀਕਲ ਤੌਰ ਤੇ ਧਿਆਨ 'ਚ ਰੱਖੀਆਂ ਗੱਲਾਂ, ਮੈਂ ਕਹਿੰਦਾ ਇਸ ਕੋਠੇ ਤੇ ਤੀਆਂ ਲਾ ਲਓ।
ਨਹੀਂ, ਕੁਛ ਨਹੀਂ ਹੋਣਾ। ਆਪਾਂ ਜਿੰਨਾ ਭਾਰ ਹੁਣ ਪਾਤਾ ਬਾਈ, ਇਸ ਤੋਂ ਬਾਅਦ ਇਹ ਪਾ ਨਹੀਂ ਸਕਦੇ ਸਾਰੀ।
ਨੱਚੋ। ਗਿੱਧਾ ਪਾਓ, ਇਹ ਟਾਇਲ ਨਹੀਂ ਟੁੱਟੂਗੀ।
ਆ ਜਮਾਂ ਸਹੀ ਆ। ਹੁਣ ਆਪਾਂ ਸਾਰਿਆਂ ਨੇ ਕਿੰਨਾ ਕਿੰਨਾ ਭਾਰ ਦੇ ਗਾਡਰ ਤੁਰ ਪਏ ਆ। ਇਸ ਤੋਂ ਬਾਅਦ ਤਾਂ ਦੋ ਜਣੇ ਬਹਿਣਗੇ, ਪੰਜ ਜਣੇ ਬਹਿਣਗੇ।
ਹਾਂ।
ਇਹ ਛੱਤ ਨੇ ਸੁੱਕਣਾ ਇਹਨੇ। ਛੱਤ ਸੁੱਕੂਗੀ, ਚਿੱਟੀ ਹੋ ਜਾਣੀ ਜਮਾਂ।
ਤੇ ਫੇਰ ਇਹਦਾ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਐਂ ਨਹੀਂ ਕੰਮ ਕਰਤਾ ਵੀ ਭਾਈ ਕੰਮ ਕਰਨਾ ਪੈਣਾ ਸੀ ਤੇ ਕੰਮ ਕਰਕੇ ਤੁਰ ਗਏ। ਠੀਕ ਆ, ਜਿੱਥੇ ਗਾਡਰ ਪੈ ਸਕਦਾ ਸੀ ਗਾਡਰ ਪਾਇਆ। ਹੈਂ?
ਥੱਲੋਂ ਛੱਤ ਆਪਾਂ ਦਿਖਾ ਦਿੰਦੇ।
ਜਿੱਥੋਂ ਥੱਲੇ ਛੱਤ ਬਾਈ ਦਿਖਾ ਦੀਂ ਕਿਵੇਂ ਪੱਤੀ ਪਈ ਆ।
ਗੁੱਡ ਜੀ।
ਪੱਤੀ ਪਈ ਆ, ਪੱਤੀ ਪਾ ਕੇ ਪੂਰੀ ਵਧੀਆ ਜਾਂਦਾ। ਇਹ ਸਲਾਹ ਇਹ ਤੇ ਅਸੀਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇੱਕ ਗੱਲ ਹੋਰ ਦੇਖੀ ਮੈਂ, ਇੱਥੇ ਰਿਵਾਜ ਹੀ ਹੁੰਦਾ ਏਰੀਏ 'ਚ, ਫਿਰੋਜ਼ਪੁਰ ਤੋਂ ਇਹ ਟਾਈਲਾਂ ਹੀ ਨਹੀਂ ਮਿਲਦੀਆਂ।
ਨਹੀਂ ਮਿਲਦੀ, ਕਿਤੇ ਨਹੀਂ ਮਿਲਦੀ, ਨੇੜੇ ਤੇੜੇ ਮੋਗੇ ਵੀ ਨਹੀਂ ਮਿਲਦੀ ਆਪਣੇ ਜੀ। ਮੋਗੇ ਵੀ ਨਹੀਂ, ਨਿਹਾਲੇ ਵਾਲੇ ਮਿਲਦੀਆਂ।
ਹਾਂ।
ਬਾਘੇ ਪੁਰਾਣੇ ਨਹੀਂ ਮਿਲਦੀਆਂ।
ਤੇ ਪਰ ਮੈਨੂੰ ਇੰਨਾ ਪਤਾ, ਮੈਂ ਇੱਕ ਗੱਲ ਹੋਰ ਕਹਿ ਦਿੰਦਾ ਇਹ ਵੀਡੀਓ 'ਚ, ਸੇਵਾ ਵਾਲੀ ਵੀਡੀਓ ਸ਼ੇਅਰ ਤਾਂ ਲੋਕਾਂ ਨੇ ਕਰਨੀ ਕਰਨੀ ਆ। ਇੱਧਰ ਫਿਰੋਜ਼ਪੁਰ ਏਰੀਏ 'ਚ ਆਹ ਟਾਈਲਾਂ ਵਿਕਣ ਲੱਗਣਗੀਆਂ।
ਹਾਂਜੀ।
ਜੇ ਕਿਸੇ ਨੇ ਪਹਿਲੀਆਂ 'ਚ ਕੰਮ ਕਰਨਾ, ਹਾਂਜੀ, ਤੇ ਇਹ 'ਚ ਕਮਰਸ਼ੀਅਲ ਸਲਾਹ ਦੇ ਦਿੰਦੇ ਆ ਤੁਹਾਨੂੰ, ਲਿਆ ਕੇ ਰੱਖ ਲਓ, ਇਹ ਵਿਕਣਗੀਆਂ।
ਇੱਕ ਘਰੇ ਪੈਣਗੇ ਜੀ।
ਹਾਂ, ਇਹ ਗਰੀਬ ਅਮੀਰ ਵਾਲੀ ਹਰੇਕ ਦੀ ਛੱਤ ਆ। ਇਹ ਫੋਰਚੂਨਰ ਗੱਡੀਆਂ ਦੇ ਉੱਤੇ ਪਈ ਵੀ ਛੱਤ ਵੀ ਆ।
ਜਮਾਂ ਸਹੀ।
ਤੇ ਗਰੀਬ ਦੇ ਜਵਾਕਾਂ ਤੇ ਪਈ ਵੀ ਛੱਤ ਵੀ ਆ।
ਕੁਛ ਨਹੀਂ ਹੁੰਦਾ ਜੀ, ਆਨੰਦ ਆ ਪੂਰਾ ਵਧੀਆ, ਜਿੰਨਾ ਭਾਰ ਆਪਾਂ ਦੇਈ ਜਾਂਦੇ ਆ, ਇਹ ਸੰਤੁਸ਼ਟੀ ਆ।
ਹਾਂ।
ਇਸ ਤੋਂ ਬਾਅਦ ਤਾਂ ਬੇਫਿਕਰੇ ਆ।
ਜਿੰਨਾ ਸਮਾਨ ਇਹ ਛੱਤ ਚੋਂ ਨਿਕਲਿਆ ਸੀ, ਉਹ ਸਾਰਾ ਇਹਦੇ ਉੱਤੇ ਹੀ ਲਾਤਾ, ਕੱਲੇ ਬਾਲੇ ਬਚ ਗਏ।
ਬਾਕੀ ਸਾਰਾ ਕੁਝ ਵਿੱਚੇ ਹੀ ਜਣਿਆ।
ਤੇ ਬਾਲੇ ਐਤਕੀਂ ਸਿਆਲਾਂ 'ਚ ਸਾਗ ਸੂਗ ਧਰਨਗੇ।
ਵਾਧੂ ਸਾਗ ਬਣਾਉਣਗੇ, ਦੋ ਸਿਆਲ ਕੱਢਣਗੇ।
ਹਾਂ, ਕਿ ਨਹੀਂ? ਉਹ ਇਹਨਾਂ ਦੇ ਸਾਗ ਵਾਲਾ ਕੰਮ ਸੂਤ ਆ ਜਾਊਗਾ। ਤੇ ਇੱਕ ਗੱਲ ਹੋਰ ਆ ਬਾਈ, ਵੀ ਮੈਂ ਕਹਿੰਦਾ ਵੀ ਐਲਾਨ ਕਰਨ ਨਾਲੋਂ ਜਾਂ ਇਹ ਦੇਖਣ ਨਾਲੋਂ ਵੀ ਲੋਕ ਕਿਤੇ ਐਂ ਮੋਟਰਸਾਈਕਲ ਚੱਕ ਕੇ ਘਰਾਂ 'ਚ ਨਿਕਲ ਜਾਣ, ਤੇ ਯਾਰ ਬਸ ਇੱਕ ਇੱਕ ਬੰਦੇ ਦਾ ਕੰਮ ਕਰਕੇ ਦੇਈ ਜਾਣ।
ਵਾਧੂ, ਵਾਧੂ, ਵਾਧੂ।
ਹੈਂ?
ਇਹ ਕੱਲਾ ਹੜ੍ਹ ਨਹੀਂ ਨਾ, ਜਿਹੜੇ ਮੀਂਹ ਆਏ ਆ ਬਾਈ ਹਫ਼ਤਾ, ਇਹ ਮੀਂਹਾਂ ਦੇ ਕਾਰਨਾਮੇ ਆ।
ਇੱਕ ਪਾਸਿਓਂ ਹੜ੍ਹ ਆਇਆ ਜ਼ਮੀਨਾਂ ਤੇ, ਦੂਜੇ ਪਾਸਿਓਂ ਹੜ੍ਹ ਆਇਆ ਜਜ਼ਬਾਤਾਂ ਦਾ।
ਉਹ ਦੇਖੋ।
ਜਿਵੇਂ ਜਜ਼ਬਾਤਾਂ ਦਾ ਹੜ੍ਹ ਆਇਆ ਨਾ, ਉਹ ਜਜ਼ਬਾਤਾਂ ਵਾਲੇ ਹੜ੍ਹ ਨੇ ਵੀ ਫਿਰ ਸੁੱਕਾ ਗਿੱਲਾ ਨਹੀਂ ਦੇਖਿਆ।
ਉਹ ਸਭ ਠੋਕ।
ਜਿੱਥੇ ਪਾਣੀ ਚੜ੍ਹ ਗਿਆ, ਉੱਥੇ ਤਾਂ ਬਾਹਲਾ ਹੀ ਚੜ੍ਹ ਗਿਆ। ਤੇ ਕੋਈ ਖੁਸ਼ਕੀ 'ਚ ਬੈਠਾ ਤਾਂ ਖੁਸ਼ਕੀ 'ਚ ਵੀ ਬੈਠਾ ਰਹਿ ਗਿਆ।
ਸਾਰੇ ਹੈਂ? ਸਾਰੇ ਠੁਕੇ ਆ।
ਤੇ ਉਹ 'ਚ
ਮੀਂਹਾਂ ਵਾਲਾ ਧਿਆਨ ਤਾਂ ਬਾਈ ਕਿਸੇ ਨੇ ਦਿੱਤਾ ਹੀ ਨਹੀਂ।
ਹਾਂ।
ਆਹ ਮੀਂਹਾਂ ਦਾ ਕਾਰਨਾਮਾ ਸੀਗਾ। ਛੱਤ ਤੋਂ ਬਾਲੇ ਡਿੱਗ ਪਏ ਉੱਤੋਂ। ਦੋ ਬਾਲੇ ਬਦਲਦੇ ਬਦਲਦੇ ਨੇ ਛੱਤ ਹੀ ਬਦਲ ਦਿੱਤੀ।
ਹਾਂ, ਤੇ ਇਹ ਤੁਸੀਂ ਦੇਖੋ, ਇੱਕ ਗੱਲ ਹੋਰ ਆ ਬਈ ਇਹਦੇ ਉੱਤੇ ਬਾਈ ਭਾਰ ਵਧੀ ਗਿਆ ਛੱਤ ਤੇ। ਜਿਹੜੀ ਮਿੱਟੀ ਸੀ, ਇਹਦੀ ਢਾਲ ਸੀ, ਮਿੱਟੀ ਕੀ ਹੋਈ ਗਈ, ਜਿਹੜੇ ਬਾਲੇ ਝੁਕੀ ਗਏ, ਜਿੰਨੇ ਬਾਲੇ ਝੁਕੀ ਗਏ, ਢਾਲ ਵਾਲੇ ਥਾਂ ਤੇ ਮਿੱਟੀ ਹੋਰ ਆ ਕੇ ਖੜ੍ਹੀ ਗਈ।
ਬਾਲੇ ਵਿੰਗੇ ਹੋਈ ਗਏ, ਵਜਨ ਹੋਰ।
ਆ ਤੁਸੀਂ ਦੇਖੋ ਵੀ ਟੈਕਨੀਕਲੀ ਗੱਲ ਦੇਖੋ ਵੀ ਐਂ ਬਾਲੇ ਹੋ ਗਏ ਐਂ, ਉਹ ਜਿੰਨੇ ਬਾਲੇ ਨੀਵੇਂ ਹੋਈ ਗਏ, ਮਿੱਟੀ ਉਨੀ ਉੱਥੇ ਨੀਵੇਂ ਥਾਂ ਹੋਰ ਆ ਕੇ ਖੜ੍ਹੀ ਗਈ, ਉਹ ਹੋਰ ਝੁਕੀ ਗਏ।
ਨੁਕਸਾਨ ਹੀ ਹੋਇਆ ਤਾਂ ਫਾਇਦਾ ਨਹੀਂ ਹੋਇਆ।
ਹਾਂ, ਉਹ ਹੋਰ ਝੁਕੀ ਗਏ, ਉਹ ਹੋਰ ਮਿੱਟੀ ਖੜ੍ਹੀ ਗਈ, ਹੋਰ ਝੁਕੀ ਗਏ, ਤੇ ਉਹ ਅਖੀਰ ਨੂੰ ਝੋਲੀ ਵਾਂਗੂ ਥੱਲੇ ਹੀ ਨਿਕਲ ਗਏ।
ਹਾਂ, ਤੇ ਉਹ ਨਿਕਲੇ ਚਾਰ ਹੀ ਸੀਗੇ।
ਹਾਂ।
ਤੇ ਨੁਕਸਾਨ ਹੋਇਆ ਸਾਰੀ ਛੱਤ ਦਾ ਕਰ।
ਹਾਂ, ਸਾਰੀ ਛੱਤ ਦਾ ਕਰਤਾ।
ਧੰਨਵਾਦ ਜੀ, ਇੱਕ ਵੀਡੀਓ ਬਾਅਦ ਚ ਪਾਵਾਂਗੇ ਠੋਕ ਕੇ।
ਪੂਰੀ ਠੋਕ ਕੇ ਪਾਵਾਂਗੇ। ਇੱਕ ਗੱਲ ਆ, ਹਾਂ, YouTube ਤੇ ਬਾਈ ਬਣ ਕੇ ਸਾਡੇ ਬੰਦੇ ਨੂੰ ਕਰ ਲਓ ਫਾਲੋ।
ਫਾਲੋ ਕਰਾ ਲਓ ਸਾਨੂੰ।
ਹੈਂ, YouTube ਤੇ ਵੀਡੀਓ ਪਾਇਆ ਕਰੂਗਾ ਟੈਕਨੀਕਲੀ ਬਹੁਤ ਜਾਣਕਾਰੀ ਵਾਲੀਆਂ। ਠੀਕ ਆ, ਇੱਥੇ ਹੁਣ ਅਵਤਾਰ ਆਪਾਂ ਇਹਨਾਂ ਨੂੰ ਇੰਨਾ ਹੀ ਬਿਰਲਾ ਰੱਖ ਦਈਏ ਕਿ ਇੱਕ ਅੱਧਾ ਕਰ ਲਈਏ?
ਸੀਮੈਂਟ ਦੋ ਬੋਰੀਆਂ ਵੱਧ।
ਹੈਂ?
ਕੁਛ ਨਹੀਂ ਹੁੰਦਾ।
ਸੀਮੈਂਟ ਹੀ ਪੂਰਾ ਹੋਰ ਵੱਧ ਪਾ ਗਏ। ਮੈਂ ਕਿਹਾ ਯਾਰ ਦੇਖਣ ਵਾਲੇ ਨਾ ਕਹੀ ਜਾਣ ਵੀ ਮਿਸਤਰੀ ਮਾੜਾ।
ਕੋਈ ਗੱਲ ਨਹੀਂ।
ਹੈਂ?
ਕੋਈ ਗੱਲ ਨਹੀਂ। ਆਪਾਂ ਉਹਨਾਂ ਨੂੰ ਚੰਗਿਆਂ ਨੂੰ ਸੇਵਾ ਤੇ ਸੱਦ ਲਾਂਗੇ, ਜਿਹੜੇ ਮਾੜਾ ਕਹਿਣਗੇ। ਅਗਲੀ ਛੱਤ ਤੇ ਉਹ ਆ ਜਾਣਗੇ।
ਹਾਂ, ਲੈ।
ਇਹ ਕਿਹੜਾ ਆਪਾਂ ਆਪਣੇ ਕੰਮ, ਆਪਣੇ ਬੰਦੇ ਆ।
ਇੱਥੇ
ਜਿਨ੍ਹਾਂ ਜਿਨ੍ਹਾਂ ਨੇ ਮੈਸੇਜ ਕਰਨਾ, ਉਹਨਾਂ ਨੂੰ ਕਹਾਂਗੇ ਭਾਈ ਵੀ ਤੁਸੀਂ ਜੇ ਕਹਿ ਤਾ ਨਾ ਛੱਤ ਤੇ ਐਂ ਕਾਹਤੋਂ ਪਾਇਆ, ਤੇ ਉਹਨਾਂ ਨੇ ਕਹਿਣਾ ਭਾਈ ਆ ਜਾਓ।
ਹਾਂ। ਹਾਂ।
ਅਗਲੀ ਛੱਤ ਤੇ ਤੁਸੀਂ ਕਰੋ।
ਤੇ ਜੇ ਕਿਸੇ ਨੂੰ ਲੱਗੇ ਵੀ ਲਹਿਰਗਾ ਗਲਤ ਬੰਨ੍ਹਦਾ, ਉਹ ਵੀ ਬਾਈ ਆਪ ਆ ਜਾਓ ਚੰਗੇ ਲਹਿਰਗੇ ਦੇ। ਆ ਇੱਥੇ ਜੋੜ ਆ, ਇੱਥੇ ਜੋੜ ਤਾਂ ਬਈ ਐਂ ਹੀ ਬਣੂਗਾ।
ਚੱਕ ਦਿਓ ਫਟੇ। ਚਲੋ, ਧੰਨਵਾਦ ਜੀ।
ਚਲੋ ਜੀ, ਸਤਿ ਸ੍ਰੀ ਅਕਾਲ।